ਦੋਸਤੋ, ਸਰਦੀ ਦਾ ਮੌਸਮ ਚੱਲ ਰਿਹਾ, ਇਹਨੂੰ ਹੈਲਦੀ ਮੌਸਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਬਹੁਤ ਕਹਿੰਦੇ ਨੇ ਤਾਕਤ ਵਾਲੀਆਂ ਚੀਜ਼ਾਂ ਇਸ ਮੌਸਮ 'ਚ ਖਾਣੀਆਂ ਚਾਹੀਦੀਆਂ ਨੇ। ਪਰ ਹੁਣ ਇੱਕ ਜਿਹੜਾ ਅਸੀਂ ਕਹਿੰਦੇ ਹਾਂ ਵੀ ਸਾਨੂੰ ਨੈਚੁਰਲ ਚੀਜ਼ਾਂ ਅਡਾਪਟ ਕਰਨੀਆਂ ਚਾਹੀਦੀਆਂ ਨੇ, ਨੈਚੁਰਲ ਚੀਜ਼ਾਂ ਨੂੰ ਖਾਣਾ ਚਾਹੀਦਾ, ਨੈਚੁਰਲ ਚੀਜ਼ਾਂ ਨੂੰ ਤਰਜੀਹ ਦੇਣੀ ਚਾਹੀਦੀ ਆ, ਤਾਂ ਰਲਾ ਮਿਲਾ ਕੇ ਅਸੀਂ ਸੋਚਦੇ ਹਾਂ ਵੀ ਅਸੀਂ ਫਰੂਟਸ ਖਾਈਏ। ਹੁਣ ਅੱਜ ਕੱਲ੍ਹ ਬਹੁਤ ਵੀਡੀਓ ਵੀ ਵਾਇਰਲ ਹੋਈਆਂ ਨੇ ਬੈਰੀਜ਼ ਦੇ ਲਈ, ਹੋਰ ਚੀਜ਼ਾਂ ਦੇ ਲਈ, ਉਹ ਬਹੁਤ ਕੋਸਟਲੀ ਵੀ ਹੋ ਜਾਂਦੀਆਂ ਨੇ। ਫਿਰ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿਉਂਕਿ ਸਾਡੇ ਦੇਸ਼ 'ਚ ਉਹਨਾਂ ਦੀ ਇੰਨੀ ਮਾਤਰਾ 'ਚ ਉਹਨਾਂ ਦੀ ਪੈਦਾਇਸ਼ ਨਹੀਂ ਹੈਗੀ, ਇੰਪੋਰਟ ਹੋ ਕੇ ਆਉਂਦੀਆਂ ਨੇ, ਕੋਸਟਲੀ ਹੋ ਜਾਂਦੀਆਂ, ਸਾਨੂੰ ਫਿਰ ਉਹਨਾਂ ਦੇ ਗੁਣ ਧਰਮ ਦਾ ਨਹੀਂ ਪਤਾ ਹੁੰਦਾ। ਸੋ ਫਲ ਕਿਹੜੇ ਨੇ ਸਾਡੇ ਲਈ ਖਾਣ ਲਈ? ਜੇ ਅਸੀਂ ਸੱਚ 'ਚ ਹੈਲਦੀ ਹੋਣਾ ਚਾਹੁੰਦੇ ਹਾਂ, ਸੱਚ ਦੇ ਵਿੱਚ ਅਸੀਂ 100 ਸਾਲ ਜ਼ਿੰਦਗੀ ਜੀਣਾ ਚਾਹੁੰਦੇ ਹਾਂ, ਲੰਮੀ ਉਮਰ ਜੀਣਾ ਚਾਹੁੰਦੇ ਹਾਂ, ਬਿਨਾਂ ਬਿਮਾਰੀ ਤੋਂ ਜੀਣਾ ਚਾਹੁੰਦੇ ਹਾਂ, ਤਾਂ ਸਾਨੂੰ ਕਿਹੜੇ ਫਲਾਂ ਦਾ ਸਹਾਰਾ ਲੈਣਾ ਪਊਗਾ? ਫਿਰ ਆਮ ਫਲ ਨੇ ਜਿਹੜੇ, ਇਹਨਾਂ ਬਾਰੇ ਤਾਂ ਸਾਰੇ ਹੀ ਜਾਣਦੇ ਹਾਂ ਅਸੀਂ। ਮੈਂ ਅੱਜ ਤੁਹਾਨੂੰ ਤਿੰਨ ਉਹ ਫਲ ਦੱਸੂੰਗਾ, ਜੇ ਤੁਸੀਂ ਉਹਨਾਂ ਨੂੰ ਜ਼ਿੰਦਗੀ 'ਚ ਅਪਣਾ ਲਿਆ, ਤੁਹਾਨੂੰ ਕਿਸੇ ਵੈਦ ਕੋਲ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕੋਈ ਮਹਿੰਗੇ ਐਂਟੀਆਕਸੀਡੈਂਟ ਖਾਣ ਦੀ ਲੋੜ ਨਹੀਂ ਪੈਣੀ, ਤੁਹਾਡੀ ਜ਼ਿੰਦਗੀ ਬਦਲ ਜਾਊਗੀ। ਜੇ ਕੋਈ ਮੋਟਾਪੇ ਦਾ ਸ਼ਿਕਾਰ ਆ, ਮਾਸ ਵੱਧ ਰਿਹਾ, ਮੇਦ ਵੱਧ ਰਿਹਾ, ਕਫ ਵੱਧ ਰਹੀ ਆ, ਪਿੱਤ ਵੱਧ ਰਹੀ ਆ, ਖਾਸ ਕਰਕੇ ਮੋਟਾਪੇ ਦੇ ਤਾਂ ਵੈਰੀ ਨੇ ਇਹ ਤਿੰਨੇ ਫਲ। ਜੇ ਕੋਈ ਅੰਡਰਵੇਟ ਆ, ਦੇਖੋ ਕੈਸੀ ਮਹਾਨਤਾ ਇਹਨਾਂ ਫਲਾਂ ਦੀ, ਜੇ ਕੋਈ ਅੰਡਰਵੇਟ ਆ, ਵੇਟ ਨੂੰ ਵਧਾਉਣਾ ਚਾਹੁੰਦਾ, ਉਹਦੇ ਲਈ ਵੀ ਵਰਦਾਨ ਨੇ ਇਹ ਫਲ। ਫਿਰ ਸਾਨੂੰ ਜਦੋਂ ਇਦਾਂ ਦੀ ਚੀਜ਼ ਲੱਭਣੀ ਹੁੰਦੀ ਹੈ ਵੀ ਜਿਹੜੀ ਤਾ ਉਮਰ ਸਾਡੇ ਕੰਮ ਆ ਸਕੇ, ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ, ਐਂਡ ਤੱਕ ਬਣੇ ਰਹੋ। ਤੁਹਾਨੂੰ ਲਾਜ਼ਮੀ ਇਸ ਵੀਡੀਓ ਨੂੰ ਜੇ ਤੁਸੀਂ ਵਰਤੋਗੇ, ਇੱਕ ਵਾਰੀ ਵਰਤ ਕੇ ਦੇਖ ਲਿਓ, ਜਿੰਨੇ ਦਿਨ ਮੈਂ ਦੱਸੂੰਗਾ, ਤੁਸੀਂ ਕਹੋਗੇ ਵਾਕਈ ਵੈਦ ਜੀ ਜ਼ਿੰਦਗੀ ਬਦਲ ਗਈ, ਕਿਉਂਕਿ ਪਿਛਲੇ 25 ਸਾਲਾਂ ਤੋਂ ਅਨੇਕਾਂ ਲੋਕਾਂ ਨੂੰ ਅਸੀਂ ਨੇ ਇਹ ਫਲਾਂ ਬਾਰੇ ਦੱਸਿਆ। ਤੁਸੀਂ ਜਾਣਦੇ ਹੈਗੇ ਹੋ ਇਹਨਾਂ ਫਲਾਂ ਬਾਰੇ, ਪਰ ਅੱਜ ਮੈਂ ਜਿਹੜਾ ਤਰੀਕੇ ਨਾਲ ਦੱਸੂੰਗਾ, ਜੇ ਉੱਦਾਂ ਇੰਨ ਬਿੰਨ ਅਪਣਾ ਲਓਗੇ ਤਾਂ ਜ਼ਿੰਦਗੀ, ਤੰਦਰੁਸਤੀ ਤੁਹਾਡਾ ਹਮੇਸ਼ਾ ਸਾਥ ਦਊਗੀ। ਜਦੋਂ ਅਸੀਂ ਇਦਾਂ ਦੇ ਫਲ ਲੱਭਣੇ ਹੁੰਦੇ ਨੇ ਤਾਂ ਅਸੀਂ ਆਯੁਰਵੇਦ ਦੀ ਸ਼ਰਨ ਚ ਆਉਂਦੇ ਹਾਂ। ਆਯੁਰਵੇਦ ਦੇ ਜਿਹੜੇ ਸਿਰਮੌਰ ਵਿਗਿਆਨੀ ਹੋਏ ਨੇ, ਜਿਨ੍ਹਾਂ ਦਾ ਡੰਕਾ ਅੱਜ ਵੀ ਪੂਰੀ ਦੁਨੀਆ 'ਚ ਵੱਜਦਾ, ਤਾਂ ਉਹ ਇੱਕੋ ਇੱਕ ਨਾਮ ਆ, ਮਹਾਰਿਸ਼ੀ ਭਾਗਵਤ, ਜਿਨ੍ਹਾਂ ਨੇ ਸਿਰਫ ਕਿਤਾਬਾਂ ਜਾਂ ਗ੍ਰੰਥ ਜਾਂ ਲਿਖੇ ਨਹੀਂ, ਇਸ ਸਰੀਰ ਤੇ ਆਯੁਰਵੇਦ ਨੂੰ ਹੰਢਾਇਆ, ਉਸ ਲੈਵਲ ਦੀ ਪ੍ਰੈਕਟਿਸ ਕੀਤੀ, ਉਸ ਲੈਵਲ ਤੇ ਮਰੀਜ਼ਾਂ ਨੂੰ ਠੀਕ ਕੀਤਾ, ਉਸ ਲੈਵਲ ਦੀ ਆਪ ਉਮਰ ਹੰਢਾਈ।
ਫਿਰ ਜਦੋਂ ਅਸੀਂ ਇਦਾਂ ਦੇ ਪ੍ਰੈਕਟੀਕਲ ਵਿਅਕਤੀ ਨੂੰ ਪੁੱਛਾਂਗੇ ਤਾਂ ਆਯੁਰਵੇਦ ਦੇ ਗ੍ਰੰਥ ਕੀ ਕਹਿੰਦੇ ਨੇ? ਹਰੜ, ਬਹੇੜਾ, ਆਮਲਾ। ਹੁਣ ਤੁਸੀਂ ਸੁਣ ਕੇ ਕਹੋਗੇ ਵੀ ਲੋ ਵੈਦ ਜੀ ਨੇ ਤ੍ਰਿਫਲਾ ਦੱਸਤਾ। ਦੋਸਤੋ, ਇਹਨੂੰ ਇਦਾਂ ਇਗਨੋਰ ਨਹੀਂ ਕਰਨਾ। ਮਹਾਰਿਸ਼ੀ ਭਾਗਵਤ ਨੇ ਜੇ ਕਿਸੇ ਚੀਜ਼ ਨੂੰ ਸਭ ਤੋਂ ਪਹਿਲੇ ਉੱਤਮ ਸਥਾਨ ਤੇ ਮਹਾਰਸਾਇਣ ਦਾ ਦਰਜਾ ਦਿੱਤਾ ਤਾਂ ਉਹ ਤਿੰਨੇ ਫਲ ਨੇ, ਹਰੜ, ਬਹੇੜਾ, ਆਮਲਾ। ਹੁਣ ਖਾਣਾ ਕਿਵੇਂ ਆ? ਸਭ ਤੋਂ ਪਹਿਲਾਂ ਤਾਂ ਮੋਟਾਪੇ ਦੇ ਸ਼ਿਕਾਰ ਨੇ ਜਿਹੜੇ ਲੋਕ, ਮੋਟਾਪੇ ਦਾ ਸਿੱਧਾ ਸਿੱਧਾ ਰੂਪ ਆ ਜਿਹੜਾ ਕਫ, ਸਰੀਰ ਦੇ ਵਿੱਚ ਕਫ ਵੱਧਦੀ ਆ, ਮੇਦ ਵੱਧ ਜਾਂਦਾ, ਮਾਸ ਵਧਣਾ ਸ਼ੁਰੂ ਹੋ ਜਾਂਦਾ, ਤਾਂ ਉਹਨਾਂ ਲਈ ਤ੍ਰਿਫਲਾ ਵਰਦਾਨ ਹੋ ਸਕਦਾ। ਹਰੜ, ਬਹੇੜਾ, ਆਮਲਾ ਤਿੰਨੇ ਬਰਾਬਰ ਮਾਤਰਾ ਦੇ ਵਿੱਚ, ਤਿੰਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਸੇਵਨ ਕਰਨਾ। ਪਰ ਹੁਣ ਕਰਨਾ ਕਿਹੜੇ ਸਮੇਂ ਆ, ਕਦੋਂ ਕਰਨਾ, ਕਿੰਨਾ ਕਰਨਾ, ਇਹ ਵੀ ਸੁਣ ਲਓ ਤੁਸੀਂ ਗੱਲ। ਜਿਨ੍ਹਾਂ ਨੇ ਮੋਟਾਪਾ ਘਟਾਉਣ ਲਈ ਤ੍ਰਿਫਲੇ ਦਾ ਸੇਵਨ ਕਰਨਾ ਬਰਾਬਰ ਮਾਤਰਾ ਦੇ ਵਿੱਚ, 100 ਗ੍ਰਾਮ ਹਰੜ, 100 ਗ੍ਰਾਮ ਬਹੇੜਾ, 100 ਗ੍ਰਾਮ ਆਮਲਾ। ਹੁਣ ਇੱਥੇ ਇੱਕ ਗੱਲ ਹੋਰ ਸੁਣ ਲਓ, ਬਥੇਰੇ ਜਿਹੜੇ ਕਮਰਸ਼ੀਅਲਾਈਜ਼ ਟਾਈਪ ਦੇ ਲੋਕ ਨੇ ਉਹ ਤੁਹਾਨੂੰ ਕਹਿਣਗੇ ਸਾਡਾ ਤ੍ਰਿਫਲਾ ਇੰਨਾ ਮਹਿੰਗਾ, ਅਸੀਂ ਇਹਦੇ ਵਿੱਚ ਆਮਲਾ ਇੰਨਾ ਪਾਤਾ। ਪਹਿਲੀ ਗੱਲ ਤਾਂ ਜਿਹੜੇ ਆਰਾਮ ਲੈਣਾ ਚਾਹੁੰਦੇ ਨੇ ਇਸ ਔਸ਼ਧੀਆਂ ਤੋਂ, ਉਹ ਇਹਨਾਂ ਨੂੰ ਆਪ ਘਰੇ ਬਣਾ ਲਿਆ ਕਰੋ ਯਾਰ, ਨਾ ਚੱਕਰ 'ਚ ਪਿਆ ਕਰੋ। ਤੁਸੀਂ ਜਿਵੇਂ ਤ੍ਰਿਫਲਾ ਲੈ ਲਿਆ ਇੱਕ ਵੱਡਾ ਚਮਚ, 5 ਤੋਂ 6 ਗ੍ਰਾਮ ਡੋਜ਼ ਚਾਹੀਦੀ ਆ, ਉਹਨਾਂ ਇੱਕ ਵਧੀਆ ਔਰਗੈਨਿਕ ਗੁੜ ਜਿਹੜਾ ਤੁਸੀਂ ਆਪ ਘਲਾੜ ਤੋਂ, ਹੁਣ ਬਹੁਤ ਘਲਾੜ ਚੱਲ ਪਏ, ਲੋਕਾਂ ਨੂੰ ਅਵੇਅਰਨੈਸ ਆ ਗਈ, ਕੋਲ ਖੜ੍ਹ ਕੇ ਬਣਵਾਇਆ ਹੋਵੇ ਜਾਂ ਕਿਸੇ ਵਿਸ਼ਵਾਸ ਵਾਲੇ ਵਿਅਕਤੀ ਤੋਂ ਖਰੀਦਿਆ ਹੋਵੇ, ਬਰਾਬਰ ਦਾ ਗੁੜ ਮਿਲਾ ਕੇ ਹੱਥ ਧੋ ਕੇ ਚੰਗੀ ਤਰ੍ਹਾਂ ਉਹਨੂੰ ਐ ਮਸਲਣ ਲੱਗ ਜਾਓ, ਐਨ ਪਿੰਨਾ ਜਿਹਾ ਉਹਦਾ ਬਣਾ ਲਓ, ਉਹਨੂੰ ਫਿਰ ਲੱਡੂ ਜਿਹਾ ਬਣਾ ਕੇ ਉਹਨੂੰ ਖਾਣਾ ਸ਼ੁਰੂ ਕਰੋ ਸਵੇਰੇ ਖਾਲੀ ਪੇਟ। ਨਾਲ ਕੀ ਸੇਵਨ ਕਰੋਗੇ? ਗਰਮ ਕੋਸਾ ਪਾਣੀ, 5 ਗ੍ਰਾਮ ਤ੍ਰਿਫਲਾ ਲੈ ਲਓ, ਉਹਨਾਂ ਕੇ ਗੁੜ ਦੀ ਡਲੀ ਲੈ ਲਓ, ਉਹਨੂੰ ਬਣਾ ਕੇ ਲੱਡੂ ਜਿਹਾ ਬਣਾ ਕੇ ਉਹਨੂੰ ਖਾਣਾ ਸ਼ੁਰੂ ਕਰੋ। ਜਿਨ੍ਹਾਂ ਨੇ ਵੀ ਵਜਨ ਘਟਾਉਣਾ ਉਹ ਸਵੇਰੇ ਹੀ ਸੇਵਨ ਕਰਨ ਇਸ ਔਸ਼ਧੀ ਦਾ। ਇਹ ਫਲ ਨੇ ਤਿੰਨੇ। ਹਾਂ, ਜਿਹੜੇ ਸੱਜਣ ਕਹਿੰਦੇ ਨੇ ਵੀ ਅਸੀਂ ਤ੍ਰਿਫਲਾ ਨਹੀਂ ਖਾ ਸਕਦੇ, ਉਹ ਸਿਰਫ ਆਮਲੇ ਦਾ ਪ੍ਰਯੋਗ ਕਰ ਸਕਦੇ ਨੇ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਰਿਜ਼ਲਟ ਲੇਟ ਮਿਲੂਗਾ, ਕਿਉਂਕਿ ਤ੍ਰਿਫਲਾ ਮਹਾਰਸਾਇਣ ਹੋ ਗਿਆ ਹੈ, ਆਮਲਾ ਵੀ ਮਹਾਰਸਾਇਣ ਦੀ ਕੈਟਾਗਰੀ 'ਚ ਆਉਂਦਾ ਆ, ਪਰ ਉਹ ਇਕੱਲੇ ਨੂੰ ਥੋੜ੍ਹਾ ਜਿਹਾ, ਜਿਵੇਂ ਦੋ ਬੰਦਿਆਂ ਨੇ ਪੰਡ ਚੱਕਣੀ ਆ, ਮਾੜੇ ਸਹਾਰੇ ਨਾਲ ਚੱਕੀ ਜਾਂਦੀ ਹੈ, ਇੱਦਾਂ ਇਕੱਲੀ ਔਸ਼ਧੀ ਨੂੰ ਕੰਮ ਕਰਨ ਨੂੰ ਥੋੜ੍ਹਾ ਜਿਹਾ ਸਮਾਂ ਲੱਗੂਗਾ। ਹੁਣ ਆਮਲੇ ਦਾ ਵੀ ਇੱਕ ਹੈਗਾ ਆ ਤਰੀਕਾ ਵੀ ਕਿੰਨਾ ਖਾਣਾ, ਕਿੰਨੀ ਮਾਤਰਾ 'ਚ ਖਾਣਾ ਚਾਹੀਦਾ। ਜੇ ਤੁਸੀਂ ਹਰੇ ਆਮਲੇ ਨੇ ਜਿਹੜੇ 3 ਤੋਂ 4 ਆਮਲੇ ਹਰ ਰੋਜ਼ ਸੇਵਨ ਕਰਦੇ ਹੋ, ਜਿੰਨੀ ਦੇਰ ਮਰਜ਼ੀ ਕਰ ਲਓ, ਸਾਲ, 2 ਸਾਲ, 3 ਸਾਲ, ਕੋਈ ਪ੍ਰੋਬਲਮ ਨਹੀਂ ਹੈਗੀ।
ਜੇ ਤ੍ਰਿਫਲਾ ਸੇਵਨ ਕਰਨਾ ਇਸ ਵਿਧੀ ਨਾਲ ਗੁੜ 'ਚ ਮਿਲਾ ਕੇ, ਤਾਂ ਉਸ ਨੂੰ 40 ਦਿਨ ਸੇਵਨ ਕਰਕੇ 10 ਦਿਨ ਫਿਰ ਸਟਾਪ ਕਰਨਾ ਹੈ। ਤੁਸੀਂ ਦੇਖੋਗੇ 40 ਦਿਨ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਫਰਕ ਮਹਿਸੂਸ ਤੁਹਾਨੂੰ ਹੋਣਾ ਸ਼ੁਰੂ ਹੋ ਜਾਊਗਾ। ਜਿਹੜਾ ਤੁਹਾਡਾ ਇੱਥੇ ਆਹ ਚੀਜ਼ਾਂ ਤੇ ਜ਼ਿਆਦਾ ਵਜ਼ਨ ਵੱਧਦਾ, ਹਿੱਪ ਤੇ ਜਾਂ ਤੁਹਾਡੇ ਥਾਈਜ਼ ਜ਼ਿਆਦਾ ਮੋਟੇ ਹੋ ਜਾਂਦੇ ਨੇ, ਤਾਂ ਉਹ ਸਾਰੀਆਂ ਚੀਜ਼ਾਂ 'ਚ ਪੇਟ ਜਿਨ੍ਹਾਂ ਦਾ ਖਾਸ ਕਰਕੇ, ਕਿਉਂਕਿ ਇਹਨੇ ਅੰਤੜੀਆਂ ਨੂੰ ਸਾਫ਼ ਕਰਦੇ ਜਾਣਾ। ਇਹ ਵੱਡਮੁੱਲੀ ਜਾਣਕਾਰੀ ਹੈ, ਕਿਉਂਕਿ ਕੋਈ ਵੀ ਦੁਨੀਆ ਦੀ ਬੈਰੀਜ਼ ਇੱਦਾਂ ਦੀਆਂ ਨਹੀਂ ਹੈਗੀਆਂ ਜਿਹੜੀਆਂ ਆਮਲੇ ਦੇ ਬਰਾਬਰ ਹੋਣ, ਜਿਹੜੀਆਂ ਬਹੇੜੇ ਦੇ ਬਰਾਬਰ ਹੋਣ, ਜਿਹੜੀਆਂ ਹਰੜ ਦੇ ਬਰਾਬਰ ਹੋਣ। ਸਾਡੇ ਭਾਰਤ ਦੇ ਵਿੱਚ ਇਹ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਬੜੀ ਸਸਤੀ ਔਸ਼ਧੀ ਬਣ ਜਾਂਦੀ ਹੈ ਦੋਸਤੋ। ਜਿਨ੍ਹਾਂ ਨੂੰ ਕਫ ਦੀ ਪ੍ਰੋਬਲਮ ਆ, ਉਹਨਾਂ ਨੇ ਵੀ ਤ੍ਰਿਫਲੇ ਨੂੰ ਸਵੇਰੇ, ਉਹਨਾਂ ਨੇ ਕੀ ਕਰਨਾ, ਜਿਵੇਂ 100 ਗ੍ਰਾਮ ਤ੍ਰਿਫਲਾ ਚੂਰਨ ਲੈ ਲਿਆ, ਉਹਦੇ 'ਚ 10 ਗ੍ਰਾਮ ਮਗਾਂ ਦਾ ਪਾਊਡਰ। ਜਿਨ੍ਹਾਂ ਨੂੰ ਬਾਰ-ਬਾਰ ਕਫ ਹੁੰਦੀ ਆ, ਖਾਂਸੀ ਹੁੰਦੀ ਆ, ਰੇਸ਼ਾ ਰਹਿੰਦਾ, ਉਹ ਕੀ ਕਰਨ, ਨਾਲ ਵਿਟਾਮਿਨ ਸੀ ਲੈਣਾ ਪੈਂਦਾ ਸਾਨੂੰ ਕਈ ਵਾਰੀ। ਕੋਸਾ ਪਾਣੀ ਕਰਨ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜਨ ਤੇ ਇੱਕ ਚਮਚ ਸ਼ਹਿਦ ਦਾ ਪਾ ਕੇ ਉਹਦੇ ਨਾਲ ਤ੍ਰਿਫਲਾ, 100 ਗ੍ਰਾਮ ਤ੍ਰਿਫਲਾ, 10 ਗ੍ਰਾਮ ਮਗਾਂ ਦਾ ਚੂਰਨ। ਸਰਦੀ ਦੇ ਵਿੱਚ ਇਹ ਵਰਦਾਨ ਹੋਊਗਾ ਜਿਨ੍ਹਾਂ ਨੂੰ ਸਾਈਨਸ ਦੀ ਪ੍ਰੋਬਲਮ ਆ, ਕਫ ਦੀ ਪ੍ਰੋਬਲਮ ਆ, ਛਿੱਕਾਂ ਲੱਗਦੀਆਂ ਨੇ, ਖਾਂਸੀ ਹੁੰਦੀ ਆ ਵਾਰ-ਵਾਰ, ਜਿਨ੍ਹਾਂ ਦੇ ਲੰਗਜ਼ ਕਮਜ਼ੋਰ ਨੇ, ਫੇਫੜੇ ਕਮਜ਼ੋਰ ਨੇ, ਉਹਨਾਂ ਵਾਸਤੇ ਵੀ ਵਰਦਾਨ ਆ ਇਹ ਚੀਜ਼। ਹੁਣ ਕਈ ਲੋਕ ਕਬਜ਼ ਨਾਲ ਜੂਝਦੇ ਨੇ, ਜਿਨ੍ਹਾਂ ਨੇ ਕਬਜ਼ ਲਈ ਤ੍ਰਿਫਲੇ ਦਾ ਸੇਵਨ ਕਰਨਾ, ਉਹਨਾਂ ਨੇ ਕਦੇ ਵੀ ਸਵੇਰੇ ਜਾਂ ਦਿਨ 'ਚ ਨਹੀਂ ਕਰਨਾ, ਉਹਨਾਂ ਨੇ ਰਾਤ ਨੂੰ ਸੌਣ ਵੇਲੇ ਖਾਣੇ ਤੋਂ 1 ਘੰਟਾ ਬਾਅਦ 'ਚ ਤ੍ਰਿਫਲੇ ਦਾ ਸੇਵਨ ਕਰਨਾ, ਇੱਕ ਚਮਚ ਵੱਡਾ, ਤਕਰੀਬਨ 5 ਗ੍ਰਾਮ ਦੀ ਖੁਰਾਕ। ਇਹ ਤ੍ਰਿਫਲਾ ਜਿਹੜੇ ਫਲ ਨੇ, ਇਹਨਾਂ ਦੇ ਵਿੱਚ ਦੇਖੋ ਸਿਟਰਿਕ ਵੀ ਆ, ਕੈਲਸ਼ੀਅਮ ਵੀ ਆ, ਆਇਰਨ ਵੀ ਆ, ਸਾਰੀਆਂ ਚੀਜ਼ਾਂ ਨੇ। ਕੋਈ ਵੀ ਖੱਟਾ ਫਲ ਤੁਸੀਂ ਦੁੱਧ ਨਾਲ ਸੇਵਨ ਨਹੀਂ ਕਰਦੇ, ਪਰ ਮਹਾਰਿਸ਼ੀ ਭਾਗਵਤ ਕਹਿੰਦੇ ਇਹ ਤਿੰਨੋਂ ਫਲ ਇਦਾਂ ਦੇ ਨੇ ਜੇ ਇਹਨਾਂ ਨੂੰ ਦੁੱਧ ਨਾਲ ਵੀ ਸੇਵਨ ਕੀਤਾ ਜਾਊਗਾ ਤਾਂ ਬਹੁਤ ਬੈਨੀਫਿਟ ਮਿਲੂਗਾ। ਤਾਂ ਤੁਸੀਂ ਕੀ ਕਰਨਾ, ਤ੍ਰਿਫਲਾ ਚੂਰਨ ਇੱਕ ਚਮਚ ਦੁੱਧ ਦੇ ਨਾਲ ਸੇਵਨ ਕਰਨਾ ਸੌਣ ਵੇਲੇ। ਇਹਦਾ ਵੀ ਇਦਾਂ ਹੀ ਆ ਵੀ ਤੁਸੀਂ ਨੇ 40 ਦਿਨ ਸੇਵਨ ਕਰਨਾ ਗਰਮ ਦੁੱਧ ਦੇ ਨਾਲ। ਕਈ ਲੋਕਾਂ ਨੂੰ ਨਾਲ ਕਫ ਵੀ ਹੁੰਦੀ ਆ, ਕਬਜ਼ ਵੀ ਹੈਗੀ ਆ, ਉਹਨਾਂ ਨੇ ਕੀ ਕਰਨਾ, ਤ੍ਰਿਫਲਾ ਚੂਰਨ ਲਓ 100 ਗ੍ਰਾਮ ਵਿੱਚ 100 ਗ੍ਰਾਮ ਸ਼ਹਿਦ ਪਾ ਕੇ ਮਾਜ਼ੂਨ ਟਾਈਪ ਬਣਾ ਲਓ। ਇਹ ਜਿਹੜਾ ਮਜ਼ੂਨ ਆ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਣਾ। ਤ੍ਰਿਫਲੇ ਤੇ ਸ਼ਹਿਦ ਨੂੰ ਮਿਕਸ ਕਰਕੇ ਜਿਹੜਾ ਮਾਜ਼ੂਨ ਬਣ ਗਿਆ, ਇਹਨੇ ਤੁਹਾਡੇ ਕਫ ਨੂੰ ਵੀ ਘਟਾਉਣਾ, ਕਬਜ਼ ਨੂੰ ਵੀ ਦੂਰ ਕਰਨਾ, ਤੁਹਾਡੇ ਪੇਟ ਨੂੰ ਵੀ ਸਾਫ਼ ਕਰਨਾ, ਅੰਤੜੀਆਂ ਨੂੰ ਵੀ ਸਾਫ਼ ਕਰਨਾ। ਉਹਦਾ ਇੱਕ ਚਮਚ ਤੁਸੀਂ ਦੁੱਧ ਨਾਲ ਸੇਵਨ ਕਰੋਗੇ। ਜਿਹੜੇ ਲੋਕ ਅੱਜ ਤੱਕ ਚਵਨਪ੍ਰਾਸ਼ ਖਾਂਦੇ ਰਹੇ ਨੇ, ਉਹ ਦੇਖਣਗੇ ਵੀ ਯਾਰ ਇਹ ਤਾਂ ਚਵਨਪ੍ਰਾਸ਼ ਨਾਲੋਂ ਵੀ ਉੱਤਮ ਔਸ਼ਧੀ ਬਣ ਗਈ।
ਇੰਨਾ ਬੈਨੀਫਿਟ ਆ ਇਹਦਾ, ਤੁਹਾਡੇ ਦਿਮਾਗ ਨੂੰ ਤੰਦਰੁਸਤ ਕਰ ਦੂਗਾ। ਸਭ ਤੋਂ ਵੱਧ ਵੱਡੀ ਚੀਜ਼ ਜਿਹੜੀ ਐਂਟੀਆਕਸੀਡੈਂਟ ਆ। ਹੁਣ ਐਂਟੀਆਕਸੀਡੈਂਟ ਕੀ ਹੁੰਦਾ? ਆਕਸੀਡੈਂਟਲ ਕਿਰਿਆ ਹੁੰਦੀ ਰਹਿੰਦੀ ਹੈ ਸਾਡੀ ਬਾਡੀ 'ਚ, ਜੋ ਸਾਨੂੰ ਬੁਢਾਪੇ ਵੱਲ ਨੂੰ ਲਿਜਾਂਦੀ ਆ। ਉਹਨੂੰ ਰੋਕਣ ਲਈ ਸਭ ਤੋਂ ਵੱਡਾ ਜਿਹੜਾ ਫਲ ਆ, ਉਹ ਹੈਗਾ ਆਮਲਾ। ਸੋ ਦੋਸਤੋ, ਉਮੀਦ ਆ ਵੀ ਤੁਹਾਨੂੰ ਇਹ ਜਾਣਕਾਰੀ ਬਹੁਤ ਮਹੱਤਵਪੂਰਨ ਲੱਗੀ ਹੋਊਗੀ। ਤੁਸੀਂ ਹਰੜ, ਬਹੇੜਾ, ਆਮਲਾ ਇਹਨੂੰ ਆਪਣੀ ਜ਼ਿੰਦਗੀ 'ਚ ਅਪਣਾ ਲਓ, ਨੋਟ ਕਰ ਲਓ। ਸੋ ਆਪਾਂ ਕਦੇ ਵੀ ਸਾਨੂੰ ਡਾਕਟਰ ਕੋਲ, ਵੈਦ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ ਜੇ ਇਹਨਾਂ ਚੀਜ਼ਾਂ ਨੂੰ ਅਸੀਂ ਅਪਣਾ ਲਾਂਗੇ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar Sood, Sanipur road, Sirhind. ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।